ਹਾਂਜੀ ਦੋਸਤੋ, ਜੈ ਸਾਈਂ ਜੀ ਦੀ ਸਾਰੀ ਸੰਗਤ ਨੂੰ ਔਰ ਮੇਰੇ ਵੀਰਾਂ ਨੂੰ ਔਰ ਮੇਰੀਆਂ ਭੈਣਾਂ ਨੂੰ। ਹਾਂਜੀ ਦੋਸਤੋ, ਜਿਸ ਤਰ੍ਹਾਂ ਕਾਫੀ ਵੀਰਾਂ ਦੇ ਮੈਨੂੰ ਫੋਨ ਮੈਸੇਜ ਆਉਂਦੇ ਆ, ਬਾਕੀ ਮੈਂ ਦੋਸਤੋ ਹਰ ਇੱਕ ਵੀਡੀਓ ਦੇ ਵਿੱਚ ਤੁਹਾਡੀ ਗਾੜੀ ਇੱਕ ਬੇਨਤੀ ਕਰਦਾ ਵਾਂ। ਦੋਸਤੋ, ਜਿਸ ਤਰ੍ਹਾਂ ਨਾ ਅੱਜ ਕੱਲ ਵੀ ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਤੇ, ਜਿਸ ਤਰ੍ਹਾਂ ਕੋਈ ਵੀ ਟੌਪਿਕ ਤੇ ਗੱਲ ਕਰੀਏ, ਅੱਜ ਕੱਲ ਜਿਸ ਤਰ੍ਹਾਂ ਗੰਦ ਨੂੰ ਜਾਂ ਕੋਈ ਹਨਾ ਫੇਮ ਵਾਸਤੇ ਲੋਕ ਕਿੱਦਾਂ ਦੀਆਂ ਵੀਡੀਓ ਪ੍ਰਮੋਟ ਕਰਦੇ ਆ ਜਾਂ ਹਨਾ। ਬਾਕੀ ਦੋਸਤੋ, ਇੱਕ ਇਹ ਭਲੇ ਦਾ ਕੰਮ ਆ, ਸੰਗਤ ਦੇ ਭਲੇ ਵਾਸਤੇ ਆ। ਲੋਕ ਬਹੁਤ ਜ਼ਿਆਦਾ ਟੁੱਟ ਚੁੱਕੇ ਆ ਤੇ ਬਹੁਤ ਲੋਕ ਨਾ ਬੜੇ ਜਿਸ ਤਰ੍ਹਾਂ ਪਰੇਸ਼ਾਨ ਜਾਂ ਪਜ਼ਲ ਹੋ ਚੁੱਕੇ ਆ, ਸਮਝ ਨਹੀਂ ਆਉਂਦੀ ਕਿਸ ਵੈਦ ਤੋਂ ਦਵਾਈ ਖਾਈਏ, ਕਿਸ ਵੈਦ ਤੋਂ ਨਾ ਖਾਈਏ। ਅਸਲ ਦੇ ਵਿੱਚ ਨਾ ਦੁਕਾਨਦਾਰੀਆਂ ਜ਼ਿਆਦਾ ਖੁੱਲ੍ਹ ਚੁੱਕੀਆਂ ਵਾ ਅੱਜ ਕੱਲ੍ਹ ਨਾ, ਜਿਸ ਤਰ੍ਹਾਂ ਕੋਈ ਚਾਰ ਜਿਹਦੇ ਕੋਈ ਫੋਲੋਵਰ ਜੁੜ ਜਾਂਦੇ, ਕੋਈ ਫਿਟਨੈਸ ਵੀ ਆ ਜਿਹੜੇ ਦੋਸਤੋ, ਕੋਈ ਪਤਾ ਨਹੀਂ ਗਾ ਡੱਬੀ ਫੜ ਲਈ ਭਸਮ ਦੀ ਜਾਂ ਭਸਮਾਂ ਬਾਰੇ ਮਾੜਾ ਬੋਲਦੇ ਆ, ਤੇਰੀ ਇੰਨੀ ਭਸਮ ਦਾ ਖਰਚਾ ਬਚਾ ਦਈਏ, ਫਲਾਨਾ ਕਰ ਦਈਏ। ਉਹ ਗੱਲਾਂ ਦੇ ਨਾਲ ਦੋਸਤੋ ਕੁਛ ਵੀ ਨਹੀਂ ਹੁੰਦਾ। ਜੋ ਕਹਿੰਦੇ ਹੁੰਦੇ ਨਾ, ਜਿਸ ਤਨ ਜਿਸ ਤਨ ਲਾਗੇ ਸੋ ਤਨ ਜਾਣੇ ਕੌਣ ਜਾਣੇ ਪੀੜ ਪਰਾਈ, ਵੀ ਜਿਹਦੇ ਤਨ ਤੇ ਲੱਗੀ ਉਹਨੂੰ ਪਤਾ ਦੁੱਖ ਕੀ ਹੁੰਦਾ ਵਾ। ਦੋਸਤੋ, ਇੱਥੇ ਸਾਈਂ ਜੀ ਦਾ ਕਰਮ ਆ, ਖੁਦਾ ਦਾ ਕਰਮ ਆ, ਸਿਰਫ ਇੱਕ ਉਹਦੀ ਰਜ਼ਾ ਦੇ ਵਿੱਚ, ਉਹਦੀ ਰਹਿਮਤ ਸਦਕਾ ਔਰ ਸਤਿਗੁਰੂ ਦੇ ਓਟ ਆਸਰੇ ਨਾਲ ਚੀਜ਼ ਨੂੰ ਬਣਾਈਦਾ ਵਾ। ਬਾਕੀ ਮੇਰੇ ਵੀਰ ਜਿਸ ਤਰ੍ਹਾਂ ਕਹਿੰਦੇ ਵੀ ਪੱਚੀ ਸੌ ਤਿੰਨ ਹਜ਼ਾਰ ਰੁਪਏ ਦੀ ਮਹੀਨੇ ਦੀ ਦਵਾਈ, ਉਹ ਦੋਸਤੋ ਜਿਹੜੇ ਵੈਦਾਂ ਕੀ ਤੋਂ ਤੁਸੀਂ ਪੱਚੀ ਸੌ ਤਿੰਨ ਹਜ਼ਾਰ ਰੁਪਏ ਦੀ ਦਵਾਈ ਮੰਗਵਾਉਂਦੇ, ਉਹੀ ਬੰਦੇ ਸਾਡੇ ਤੋਂ ਸਿਰਫ ਇਕੱਲਾ ਅਸ਼ਵਗੰਧਾ ਦਾ ਪਾਊਡਰ ਲੈ ਕੇ ਨਾ ਸਫੈਦ ਮੂਸਲੀ ਦਾ ਕੋਈ ਪੰਜਾਹ ਗ੍ਰਾਮ ਪਾਊਡਰ ਲੈ ਕੇ ਤਿੰਨ ਚਾਰ ਸੌ ਰੁਪਏ ਦੀ ਚੀਜ਼ ਆ, ਤੁਹਾਡੇ ਤੋਂ ਪੱਚੀ ਸੌ ਤਿੰਨ ਹਜ਼ਾਰ ਰੁਪਏ ਵੀ ਅਗਲੇ ਲੋਕ ਫਿਰ ਸਿਆਣੇ ਹੋ ਗਏ ਹੋ। ਤੁਸੀਂ ਕਹਿੰਦੇ ਰਿਜ਼ਲਟ ਨਹੀਂ ਮਿਲਦਾ, ਰਿਜ਼ਲਟ ਮਿਲਦਾ ਵਾ ਚੀਜ਼ਾਂ ਨਾਲ। ਹੁਣ ਜੇ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਦੇਖਿਆ ਜਾਵੇ, ਹੁਣ ਸਾਲਮ ਪੰਜੇ ਦਾ ਰੇਟ ਆ ਪੱਚੀ ਹਜ਼ਾਰ ਰੁਪਇਆ ਵਾ, ਸਾਲਮ ਮਿਸ਼ਰੀ ਦਾ ਵੀ ਲਗਭਗ ਸੇਮ ਹੀ ਆ। ਹੁਣ ਜਿਸ ਤਰ੍ਹਾਂ ਮਸਤਗੀ ਰੂਮੀ ਆ, ਉਹ ਵੀ ਦਸ ਹਜ਼ਾਰ ਰੁਪਏ ਕਿਲੋ ਆ, ਤੇ ਅਕਰਕਰਾ ਰਾਨੀ ਉਹ ਵੀ ਦਸ ਹਜ਼ਾਰ ਰੁਪਏ ਕਿਲੋ ਆ ਤਕਰੀਬਨ। ਔਰ ਚੰਗਾ ਕੇਸਰ, ਜਿਸ ਤਰ੍ਹਾਂ ਕੇਸਰ ਆਪਾਂ ਬਹੁਤ ਵਧੀਆ ਕੁਆਲਿਟੀ ਦਾ ਵਰਤਦੇ ਆ, ਹੁਣ ਇਹ ਨੁਕਸੇ ਦੇ ਅਕੋਰਡਿੰਗ ਇੱਕੀ ਗ੍ਰਾਮ ਆ, ਇੱਕੀ ਗ੍ਰਾਮ ਕੇਸਰ ਜਿਹੜਾ ਇਸ ਨੁਕਸੇ ਦੇ ਵਿੱਚ ਪੈਣਾ ਵਾ। ਇਹ ਐਨ ਆਰ I ਵੀਰਾਂ ਦੇ ਆਰਡਰ ਆ, ਜਿਹੜੇ ਵੀਰਾਂ ਦੀ ਹੁਣ ਕਈ ਵੀਰਾਂ ਦੀ ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ ਦੇ ਵਿੱਚ ਮੈਰਿਜ ਆ, ਉਹ ਵੀਰਾਂ ਨੂੰ ਪਹਿਲਾਂ ਹੀ ਬੇਨਤੀ ਕਰਦੇ ਆ ਤੁਸੀਂ ਘੱਟ ਤੋਂ ਘੱਟ ਦੋ ਮਹੀਨੇ ਦਿਆ ਕਰੋ, ਦੋ ਮਹੀਨੇ ਦਾ ਘੱਟ ਤੋਂ ਘੱਟ ਕੋਰਸ ਆ। ਬਾਕੀ ਹੁਣ ਦੋਸਤੋ ਜਿਸ ਤਰ੍ਹਾਂ ਨਾਲ ਆਪਾਂ ਜੇ ਚੰਗੀਆਂ ਚੰਗੀਆਂ ਭਸਮਾਂ ਦੀ ਗੱਲ ਕਰਦੇ ਆ, ਹੀਰਾ ਭਸਮ ਹੋ ਗਈ ਜਾਂ ਸੋਨਾ ਜਾਂ ਚਾਂਦੀ ਜਾਂ ਕੇਸਰ ਦੀਆਂ ਗੱਲਾਂ ਕਰਦੇ ਆ, ਬਾਕੀ ਨਾਲ ਆਪਣੀਆਂ ਹੱਥੀਂ ਕੁਸ਼ਤੇ ਭਸਮਾਂ ਜਿੰਨੇ ਆਪਾਂ ਐਡ ਕਰਦੇ ਆ। ਹੁਣ ਦੋਸਤੋ ਇੰਨੀ ਸਮੱਗਰੀ ਜਿਹੜੀ ਤੁਹਾਡੇ ਸਾਹਮਣੇ ਲਾਈਵ ਆ ਹਨਾ ਪਈ ਆ। ਹੁਣ ਦੋਸਤੋ ਇਹਨਾਂ ਚੀਜ਼ਾਂ ਦਾ ਤੁਹਾਨੂੰ ਪਤਾ, ਜੇ ਚੰਗੀ ਚੀਜ਼ ਖਾਣੀ ਆ ਦੋਸਤੋ, ਤਨ ਦੇ ਕੱਪੜਾ ਭਾਵੇਂ ਆਪਾਂ ਜਿੰਨਾ ਮਰਜ਼ੀ ਬ੍ਰਾਂਡ ਪਾ ਲਈਏ, ਜੇ ਆਪਣੇ ਸਰੀਰ ਦੇ ਪੱਲੇ ਕੱਖ ਨਹੀਂ ਤੇ ਜ਼ਿੰਦਗੀ ਨਰਕ ਜੋ।
ਇਹ ਵੀਡੀਓ ਨੂੰ ਨਾ ਚਲਦੀ ਚਲਦੀ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਲੋਕਾਂ ਦਾ ਪਤਾ ਨਹੀਂ ਜਿੱਦਾਂ ਖੂਨ ਘਟਦਾ ਵਾ ਇੱਕ ਲਾਈਕ ਜਾਂ ਕਰਨ ਅੱਗੇ ਸ਼ੇਅਰ ਕਰਨ ਦੇ ਨਾਲ। ਦੋਸਤੋ, ਇਹ ਉਸ ਬੰਦੇ ਤੱਕ, ਉਸ ਵੀਰ ਤੱਕ, ਉਸ ਭੈਣ ਤੱਕ ਵੀਡੀਓ ਪਹੁੰਚਾਓ ਜਿਹੜੇ ਬਿਲਕੁਲ ਆਸ ਤੋਂ ਨਿਰਾਸ਼, ਬਿਲਕੁਲ ਅੱਕ ਥੱਕ ਚੁੱਕੇ, ਜਿਨ੍ਹਾਂ ਦਾ ਕੋਈ ਹੱਲ ਹੀ ਨਹੀਂ ਹੁੰਦਿਆ। ਅੱਠ ਅੱਠ ਦਸ ਦਸ ਸਾਲਾਂ ਤੋਂ ਜਿਹੜੇ ਲੋਕ ਉਜੜੇ ਹੋਏ ਆ ਜਾਂ ਪਰੇਸ਼ਾਨ ਆ, ਜਾਂ ਬੱਚੇ ਤੋਂ ਜਾਂ ਬੇਔਲਾਦ ਮੇਰੀਆਂ ਭੈਣਾਂ ਵਾਂ, ਜਾਂ ਕੋਈ ਵੀਰ ਆ ਜਿਸ ਤਰ੍ਹਾਂ ਸਪਰਮ ਅਕਾਊਂਟ ਦੀ ਵਿਧੀ, ਕੋਈ ਵੀ ਅੰਦਰੂਨੀ ਕਮਜ਼ੋਰੀ, ਦੋਸਤੋ ਆਪਾਂ ਇਸ ਚੀਜ਼ ਨੂੰ ਸਮਝ ਕੇ ਚੱਲਦੇ ਹਾਂ। ਹਰ ਇੱਕ ਪਰਿਵਾਰ ਦੇ ਵਿੱਚ ਫੋਨ ਚੱਲਦਾ ਵਾ। ਦੋਸਤੋ, ਆਪਾਂ ਹਰ ਇੱਕ ਬੰਦੇ ਦੀ ਫੁੱਲ ਪ੍ਰਾਈਵੇਸੀ ਦੇ ਵਿੱਚ ਆਪਾਂ ਮੈਡੀਸਨ ਨੂੰ ਤਿਆਰ ਕਰਦੇ ਹਾਂ। ਕਿਤੇ ਵੀ ਜਿਸ ਤਰ੍ਹਾਂ ਮੇਰੇ ਵੀਰ ਦੇਸ਼ ਵਿਦੇਸ਼ ਵਿੱਚ ਬੈਠੇ ਆ, ਕਿਉਂਕਿ ਹਰ ਇੱਕ ਰੋਗ ਦਾ, ਹਰ ਇੱਕ ਬਿਮਾਰੀ ਦਾ ਬਿਲਕੁਲ ਆਪਾਂ ਤਸੱਲੀ ਬਖਸ਼ ਇਲਾਜ ਕਰਦੇ ਹਾਂ। ਬਾਕੀ ਦੋਸਤੋ, ਇਕੱਲੇ ਆਪਾਂ ਜਿਸ ਤਰ੍ਹਾਂ ਨਾ ਅੱਜ ਕੱਲ੍ਹ ਜਿਸ ਤਰ੍ਹਾਂ ਕੋਈ ਗੱਲਾਂ ਕਰਦੇ ਆ, ਵੈਦ ਹਕੀਮ ਕਿੰਨਾ ਗੰਦਾ ਗੰਦਾ ਪ੍ਰਚਾਰ ਕਰਦੇ ਆ, ਇਹੋ ਜਿਹੇ ਵੈਦਾਂ ਹਕੀਮਾਂ ਨੂੰ ਖੁਦ ਤੁਸੀਂ ਸ਼ਰਮ ਨੂੰ ਹੱਥ ਮਾਰੋ। ਪੱਗਾਂ ਤੁਸੀਂ ਸਿਰ ਤੇ ਬੰਨੀਆਂ, ਤੁਹਾਡੇ ਧੌਲੇ ਆ ਗਏ ਦਾੜ੍ਹੀ ਦੇ ਵਿੱਚ, ਪਰ ਅਕਲ ਤੁਹਾਡੀ ਉੱਥੇ ਹੀ ਟਿਕੀ ਆ। ਨਾ ਲੋਕਾਂ ਨੂੰ ਭੜਕਾਊ ਗੱਲਾਂ ਕਰਿਆ ਕਰੋ। ਆਯੁਰਵੈਦਿਕ ਇੰਨਾ ਕੋਈ ਮਾੜਾ ਨਹੀਂ ਹੈਗਾ ਜਿੰਨਾ ਇਹਨਾਂ ਲੋਕਾਂ ਨੇ ਬਣਾ ਚੁੱਕਾ ਵਾ। ਸਿਰਫ ਇੱਕ ਤੁਸੀਂ ਪੰਜ ਸੱਤ ਦਸ ਹਜ਼ਾਰ ਰੁਪਏ ਬਦਲੇ ਅਗਲੇ ਦੀ ਜ਼ਿੰਦਗੀ ਨਾਲ, ਅਗਲੇ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ। ਉਹ ਦੋਸਤੋ, ਕੋਈ ਸਿਆਣੇ ਬਣੋ ਮੇਰੇ ਵੀਰ, ਕੰਮ ਉਹ ਕਰੋ ਜਿਹੜੇ ਬੰਦੇ ਯਾਦ ਕਰਨ। ਹੁਣ ਇੰਨੀ ਸਮੱਗਰੀ ਆ ਸਾਰੀ, ਹੁਣ ਦਸ ਐਨ ਆਰ ਆਈ ਵੀਰਾਂ ਦੇ ਆਰਡਰ ਆ। ਦੋਸਤੋ, ਅਗਲੇ ਨੂੰ ਜੇ ਰਿਜ਼ਲਟ ਮਿਲਦਾ ਤੇ ਅਗਲਾ ਚੀਜ਼ ਦੁਬਾਰਾ ਰਿਪੀਟ ਕਰਦਾ, ਨਹੀਂ ਤਾਂ ਕੋਈ ਨਹੀਂ ਕਰਦਾ। ਬਾਕੀ ਮੈਂ ਹਰ ਇੱਕ ਵੀਡੀਓ ਦੇ ਵਿੱਚ ਇਹ ਗੱਲ ਕਹਿਣਾ ਵਾਂ, ਲੋਕ ਇੱਕ ਸਮਝਣ ਦੀ ਲੋੜ ਆ ਗੰਦ ਨੂੰ ਤਾਂ ਜਾਂ ਹੋਰ ਬੜੀਆਂ ਵੀਡੀਓ ਨੂੰ ਆਪਾਂ ਲਾਈਕ ਸ਼ੇਅਰ ਕਰਦੇ ਆ। ਇਹ ਸੰਗਤ ਦੇ ਭਲੇ ਵਾਸਤੇ ਵੀਡੀਓ ਤੁਹਾਡੇ ਲਈ ਟਾਈਮ ਕੱਢ ਕੇ ਆਪਾਂ ਚੀਜ਼ ਨੂੰ ਬਣਾਈਦਾ ਵਾ। ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਕਿਸੇ ਲੋੜਵੰਦ ਪਰਿਵਾਰ ਤੱਕ ਵੀਡੀਓ ਪਹੁੰਚ ਪਹੁੰਚ ਸਕੇ। ਦੋਸਤੋ, ਬਾਕੀ ਜਿਸ ਤਰ੍ਹਾਂ ਕੋਈ ਲੋੜਵੰਦ ਪਰਿਵਾਰ, ਜਿਸ ਤਰ੍ਹਾਂ ਕੋਈ ਗਰੀਬ ਆ, ਮੈਡੀਸਨ ਵਾਸਤੇ ਕੋਈ ਖਰਚਾ ਨਹੀਂ ਹੈਗਾ ਦੋਸਤੋ, ਉਹਨਾਂ ਲਈ ਆਪਾਂ ਮੈਡੀਸਨ ਦਾ ਜੋ ਚਾਰਜਸ ਆ, ਕੋਲ ਬਹਿ ਕੇ ਮੇਰੇ ਚੀਜ਼ ਬਣਾ ਲਏ ਬਾਈ ਜੀ, ਉਹਦਾ ਕੋਈ ਆਪਾਂ ਕੋਸਟ ਨਹੀਂ ਆ। ਆਪਣਾ ਜੋ ਵੀ ਮੈਡੀਸਨ ਦੀ ਸੇਵਾ ਹੋਊਗੀ, ਅਗਲਾ ਦੇ ਕੇ ਆਪਣੀ ਮੈਡੀਸਨ ਲੈ ਕੇ ਆਪਣਾ ਜਿਹੜਾ ਦੁੱਖ ਨਾਲ ਜਿਹੜਾ ਜੂਝ ਰਿਹਾ ਵਾ ਜ਼ਿੰਦਗੀ ਆਪਣੀ ਇੱਕ। ਜਿਸ ਤਰ੍ਹਾਂ ਅੱਜ ਕੱਲ੍ਹ ਤੇ ਲੋਕ ਨਾ ਬਹੁਤੇ ਜ਼ਿਆਦਾ ਜਿਸ ਤਰ੍ਹਾਂ ਆਪਣੇ, ਕਿਉਂਕਿ ਲੋਕ ਜਿਸ ਤਰ੍ਹਾਂ ਗੰਦ ਪਿੱਲ ਖਾ ਕੇ ਖਾ ਖਾ ਕੇ ਆਪਣਾ ਸਰੀਰ ਦਾ ਬੇੜਾ ਗਰਕ ਕਰਨ ਦੇ ਆ। ਦੋਸਤੋ, ਆਯੁਰਵੈਦਿਕ ਔਸ਼ਧੀਆਂ ਕਿਉਂ ਤੇ ਇਹ ਤੇ ਇੱਕ ਸਮੁੰਦਰ ਆ ਇਹ ਦੋਸਤੋ, ਜਿੰਨੇ ਵੀ ਬੰਦਾ ਡੂੰਘਿਆਈ ਦੇ ਵਿੱਚ ਉਤਰਿਆ ਜਾਵੇ ਦੋਸਤੋ, ਇਹ ਸਮੁੰਦਰ ਆ। ਬਾਕੀ ਅੱਜ ਕੱਲ੍ਹ ਕੋਈ ਵੈਦ ਹਕੀਮ ਨਾ ਕੋਈ ਜੰਮਿਆ ਵਾ, ਨਾ ਕੋਈ ਬਣਨਾ ਵਾ, ਨਾ ਕੋਈ ਬਣ ਸਕਦਾ ਵਾ। ਇਹ ਤੇ ਸਿਰਫ ਇੱਕ ਸਤਿਗੁਰ ਦੀ ਰਹਿਮਤ ਸਦਕਾ ਔਰ ਉਹਦੇ ਚਰਨਾਂ ਦਾ ਓਟ ਆਸਰਾ ਲੈ ਕੇ ਮਾਲਕ ਦੇ ਕਰਮ ਦੇ ਉਹਦੇ ਵਿੱਚ ਉਹਦੀ ਹਾਜ਼ਰ ਨਾਜ਼ਰ ਹਾਜ਼ਰੀ ਨੂੰ ਸੱਚੇ ਪਾਤਸ਼ਾਹ ਅਗਲੀ ਅਰਦਾਸ ਬੇਨਤੀ ਕਰਕੇ ਆਪਾਂ ਚੀਜ਼ ਨੂੰ ਬਣਾਉਣਾ ਹੁੰਦਾ ਵਾ। ਬਾਕੀ ਦੋਸਤੋ, ਜਿਹੜੇ ਵੀ ਮੇਰੇ ਵੀਰ ਜਾਂ ਭੈਣਾਂ ਵਾ, ਤੁਹਾਡੀ ਫੁੱਲ ਪ੍ਰਾਈਵੇਸੀ ਦੇ ਵਿੱਚ ਮੈਡੀਸਨ ਆਪਾਂ ਤਿਆਰ ਕਰਦੇ ਹਾਂ। ਤੁਸੀਂ ਮੇਰੇ ਪੇਜ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਮੈਂ ਕਿਸੇ ਨਾ ਕੋਈ ਵੀਰ ਦਾ, ਨਾ ਕਿਸੇ ਕੋਈ ਭੈਣ ਦਾ।
ਅੱਜ ਕੱਲ੍ਹ ਲੋਕ ਨਾ ਸ਼ੋਸ਼ੇਬਾਜ਼ੀਆਂ ਲਈ ਜ਼ਿਆਦਾ ਭੱਜਦੇ ਆ, ਜਿੱਥੇ ਸ਼ੋਸ਼ੀਆਂ ਸ਼ੋਸ਼ੇਬਾਜ਼ੀ ਨਾ, ਇੱਕ ਮਰੀਜ਼ ਠੀਕ ਹੋ ਗਿਆ ਤੇ ਵੀਡੀਓ ਪਤਾ ਨਹੀਂ ਉਹਦੀਆਂ ਕਿੰਨੀਆਂ ਪਾਤੀਆਂ, ਮਰੀਜ਼ ਠੀਕ ਹੋ ਗਿਆ। ਦੋਸਤੋ, ਹਰ ਇੱਕ ਬੰਦੇ ਦੀ ਫੁੱਲ ਪ੍ਰਾਈਵੇਸੀ ਵਿੱਚ ਆਪਾਂ ਮੈਡੀਸਨ ਤਿਆਰ ਕਰਦੇ ਆ, ਬਿਲਕੁਲ ਟਰਸਟਡ ਵਰਕ ਆ। ਕਿਸੇ ਵੀ ਵੀਰ ਨੇ, ਕਿਸੇ ਵੀ ਭੈਣ ਨੇ ਮਿਲਣਾ, ਡਿਸਟ੍ਰਿਕਟ ਤਰਨਤਾਰਨ ਪੱਟੀ ਸ਼ਹਿਰ ਆਪਣੀ ਬ੍ਰਾਂਚ ਆ। ਅਗਰ ਜਿੰਨੇ ਵੀ ਕਿਸੇ ਮੇਰੇ ਵੀਰ ਨੇ ਜਾਂ ਕੋਈ ਭੈਣ ਨੇ ਦੂਰੋਂ ਨੇੜੇ ਆਉਂਦੇ ਆ, ਬਾਈ ਜੀ ਤੁਸੀਂ ਆਪਣਾ ਫੋਨ ਤੇ ਕਾਲ ਤੇ ਟਾਈਮ ਲੈ ਕੇ ਤੁਸੀਂ ਆ ਕੇ ਮਿਲ ਸਕਦੇ ਹੋ। ਬਾਕੀ ਦੋਸਤੋ, ਸਾਰੀ ਸਮੱਗਰੀ ਜਿੰਨੀ ਆਪਾਂ ਹੱਥੀਂ ਤਿਆਰ ਕਰਦੇ ਆ, ਇਹਦੇ ਵਿੱਚ ਜਿਸ ਤਰ੍ਹਾਂ ਹੁਣ ਆਪਾਂ ਆਪਾਂ ਸਮਾਣਾ, ਜਿਸ ਤਰ੍ਹਾਂ ਆਪਾਂ ਤੁਹਾਨੂੰ ਪਤਾ ਪੁੜੀਆਂ ਦੇ ਵਿੱਚ ਆਪਾਂ ਮਿਸ਼ਰਣ ਨੂੰ ਤਿਆਰ ਕਰੀਦਾ ਵਧੀਆ ਸਾਫ ਸੁਥਰੇ ਤਰੀਕੇ ਦੇ ਨਾਲ, ਫਿਰ ਆਪਾਂ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਸਮੈਟ ਕਰੀਦੀਆਂ ਵਾ, ਬਾਕੀ ਬਜਟ ਦੇ ਅਕੋਰਡਿੰਗ ਜਿੰਨਾ ਗੁੜ ਪਾਈ ਜਾਵਾਂਗੇ ਤਾਂ ਬਾਈ ਜੀ ਉਨਾ ਮਿੱਠਾ ਹੁੰਦਾ ਜਾਣਾ ਵਾ। ਦੋਸਤੋ ਬਿਲਕੁਲ, ਕਿਉਂਕਿ ਅੱਜ ਕੱਲ੍ਹ ਵੀਰਾਂ ਦੇ ਫੋਨ ਵੀ ਆਉਂਦੇ, ਸੰਗ ਦੇ ਸ਼ਰਮ ਦੇ ਗੱਲ ਹੀ ਨਹੀਂ ਕਰਦੇ ਉਹ। ਦੋਸਤੋ, ਬਾਕੀ ਤੁਸੀਂ ਪ੍ਰੋਬਲਮ ਸ਼ੇਅਰ ਕਰਨੀ ਆ, ਬਾਕੀ ਤੁਹਾਡੀ ਪ੍ਰੋਬਲਮ ਦੇ ਅਕੋਰਡਿੰਗ ਆਪਾਂ ਚੀਜ਼ ਨੂੰ ਬਣਾਉਣਾ ਹੁੰਦਾ ਵਾ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ, ਤੁਹਾਡੇ ਲਈ ਸਮਾਂ ਕੱਢ ਕੇ ਵੀਡੀਓ ਪਾਈ ਦੀਆਂ ਵਾ। ਦੇਸ਼ ਵਿਦੇਸ਼ ਵਿੱਚ ਬੈਠੇ ਮੇਰੇ ਪੰਜਾਬੀ ਭਰਾ ਜਾਂ ਭੈਣਾਂ, ਦੋਸਤੋ ਬਿਲਕੁਲ ਸਾਫ ਸੁਥਰਾ ਕੰਮ ਕਰੀਦਾ ਵਾ। ਇਹ ਲਾਈਫ ਦੋਸਤੋ ਵਾਰ-ਵਾਰ ਨਹੀਂ ਆਉਂਦੀ, ਕਿਉਂਕਿ ਤਨ ਤੇ ਆਪਾਂ ਜਿੰਨਾ ਮਰਜ਼ੀ ਬ੍ਰਾਂਡ ਚੰਗਾ ਪਾ ਲਈਏ, ਜਦੋਂ ਸਰੀਰ ਦੇ ਆਪਣੇ ਅੰਦਰ ਪੱਲੇ ਕੱਖ ਨਹੀਂ ਤੇ ਦੋਸਤੋ ਪਾਇਆ ਬ੍ਰਾਂਡ ਵੀ ਮਿੱਟੀ ਹੋ ਜਾਂਦਾ ਵਾ। ਮੇਰੇ ਵੀਰ ਜਿਸ ਤਰ੍ਹਾਂ ਗੰਦ ਪਿੱਲ ਜਾਂ ਕੋਈ ਵੀ ਇਸ ਤਰ੍ਹਾਂ ਕੋਈ ਨਕਲੀ ਆ ਵੈਦਾ ਹਕੀਮਾਂ ਤੋਂ ਜਿਹੜੇ ਤੁਹਾਨੂੰ ਕਹਿੰਦੇ ਅਸੀਂ ਮਿਲ ਨਹੀਂ ਸਕਦੇ, ਤੁਸੀਂ ਉਹਨਾਂ ਬੰਦਿਆਂ ਦੇ ਵਿਸ਼ਵਾਸ ਕਰਕੇ ਦਵਾਈਆਂ ਮੰਗਾਉਂਦੇ ਜੋ ਤੇ ਦੋਸ਼ ਲਾਉਂਦੇ ਜੋ, ਮੁੜ ਕੇ ਆਯੁਰਵੈਦਿਕ ਨੂੰ ਬਦਨਾਮ ਕਰਦੇ ਆ। ਇਹ ਦੋਸਤੋ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਤੁਹਾਡਾ ਕੁਛ ਨਹੀਂ ਘਟਦਾ ਮੇਰੇ ਬਾਈ ਉਹਨਾਂ, ਕਿਉਂਕਿ ਅੱਜ ਕੱਲ੍ਹ ਲੋਕ ਜਿਹੜੇ ਵਿਚਾਰੇ ਲੋੜਵੰਦ ਆ ਉਹਨਾਂ ਤੱਕ ਵੀਡੀਓ ਪਹੁੰਚਾਇਆ ਕਰੋ ਵੀ ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਦਾ ਭਲਾ ਹੋ ਸਕਦਾ ਵਾ। ਬਾਕੀ ਦੋਸਤੋ ਜੈ ਸਾਈਂ ਦੀ, ਧੰਨਵਾਦ ਜੀ। ਬਾਕੀ ਵੀਡੀਓ ਨੂੰ ਮੇਰੇ ਬਾਈ ਅੱਗੇ ਜਰੂਰ ਸ਼ੇਅਰ ਕਰਿਆ ਕਰੋ। ਦੇਸ਼ ਵਿਦੇਸ਼ ਵਿੱਚ ਬੈਠੇ ਮੇਰੇ ਪੰਜਾਬੀ ਭਰਾ ਔਰ ਭੈਣਾਂ, ਘਰ ਬੈਠੇ ਵੀ ਤੁਸੀਂ ਦਵਾਈ ਮੰਗਵਾ ਸਕਦੇ ਹੋ। ਅਗਰ ਕਿਸੇ ਨੇ ਮਿਲਣਾ ਵਾ ਤੁਸੀਂ ਆਪਣਾ ਮਿਲ ਵੀ ਸਕਦੇ ਹੋ, ਦੋਨੇ ਨੰਬਰ ਆਪਣੇ ਪਰਸਨਲ ਚੱਲਦੇ ਆ। ਜੈ ਸਾਈਂ ਜੀ ਦੀ, ਜੈ ਦਾਤਿਆਂ ਦੀ।